सतनाम श्री वाहिगुरु साहिब जीओ गुजरी मोहल्ला पंचवा जिस मां नुख पै करो बिनते सो अपने दुख परया पार ब्रह्म जिन हृदय रादिया तिन पौ सागर तरिया ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ூ சிரி மஹல்லு போனோபே நுக பாரதி திண பௌ சா தரைய ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਗੁਜਰੀ ਮਹੱਲਾ ਪੰਜਵਾਂ ਜਿਸ ਮਾ ਨੁਖ ਪੈ ਕਰੋ ਬਿਨੰਤੇ ਸੋ ਆਪਣੇ ਦੁਖ ਪਰਿਆ ਪਾਦ ਬ੍ਰਹਮ ਜਿਨ ਹਿਰਦੈ ਰਾਧਿਆ ਤਿੰਨ ਪਉ ਸਾਗਰ ਤਰਿਆ ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਗੁਰੂ ਸਾਹਿਬ ਜੀਓ ਗੁਜਰੀ ਮਹੱਲਾ ਪੰਜਵਾਂ ਜਿਸ ਮਾ ਨੁਖ ਪੈ ਕਰੋ ਬਿਨੰਤੇ ਸੋ ਆਪਣੇ ਦੁੱਖ ਪਰਿਆ ਪਾਦ ਬ੍ਰਹਮ ਜਿਨ ਹਿਦਿਆ ਰਾਦਿਆ ਤਿੰਨ ਪਉ ਸਾਗਰ ਤਰਿਆ ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ਼੍ਰੀ ਵਾਗੁਰੂ ਸਾਹਿਬ ਜੀਓ ਗੁਜਰੀ ਮਹੱਲਾ ਪੰਜਵਾਂ ਜਿਸ ਮਾ ਨੁਖ ਪੈ ਕਰੋ ਬਿਨੰਤੇ ਸੋ ਆਪਣੇ ਦੁੱਖ ਪਰਿਆ ਪਾਦ ਬ੍ਰਹਮ ਜਿਨ ਰਿਦੈ ਰਾਧਿਆ ਤਿੰਨ ਪਉ ਸਾਗਰ ਤਰਿਆ ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ூ சிரி மஹல்லு போன் சோ அபே நுக பாரதி திண பௌ சா தரைய ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤੇਤ ਮਾਨ ਮਹਿਤ ਜਸ ਕਟੈ ਰਹਾਓ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਗੁਰੂ ਸਾਹਿਬ ਜੀਓ ਗੁਜਰੀ ਮਹੱਲਾ ਪੰਜਵਾਂ ਜਿਸ ਮਾ ਨੁਖ ਪੈ ਕਰੋ ਬਿਨੰਤੇ ਸੋ ਆਪਣੇ ਦੁੱਖ ਪਰਿਆ ਪਾਦ ਬ੍ਰਹਮ ਜਿਨ ਰਿਦੈ ਰਾਧਿਆ ਤਿੰਨ ਪਉ ਸਾਗਰ ਤਰਿਆ ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਾਟੇ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤਿਤਮਾਨ ਮਹਿਤ ਜਸ ਕਾਟੇ ਰਹਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ सतनाम श्री वाहिगुरु साहिब जीओ गुजरी, गुजरी महल्ला पंचवा जिस मा नुख पै करो बिनते सो अपने दुख परया पार ब्रह्म जिन हृदय रादिया तिन पौ सागर तरिया ਗੁਰ ਹਰ ਬਿਨ ਕੋ ਨਾ ਬਿਰਥਾ ਦੁਖ ਕਟੈ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ ਤਿਤਮਾਨ ਮਹਿਤ ਜਸ ਕਟੈ ਰਹਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ